ਤਰਨ ਤਾਰਨ ਜ਼ਿਮਨੀ ਚੋਣਾਂ ਵਿੱਚ ਅਕਾਲੀ ਦਲ ਦੀ ਉਮੀਦਵਾਰ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਦੀ ਬੇਟੀ ਕੰਚਨਪ੍ਰੀਤ ਕੌਰ ਮਜੀਠਾ ਥਾਣੇ ਵਿਖੇ ਜਾਂਚ ਦੇ ਸਹਿਯੋਗ ਲਈ ਹੋਈ ਪੇਸ਼, ਮੀਡੀਆ ਨੂੰ ਰੱਖਿਆ ਗਿਆ ਦੂਰ। ਤਰਨਤਾਰਨ ਉਪ ਚੋਣ ਦੌਰਾਨ ਉਸ ਵਿਰੁੱਧ ਚਾਰ ਮਾਮਲੇ ਦਰਜ ਹੋਣ ਤੋਂ ਬਾਅਦ ਪਹਿਲੀ ਵਾਰ ਅਕਾਲੀ ਉਮੀਦਵਾਰ ਸੁਖਵਿੰਦਰ ਕੌਰ ਦੀ ਧੀ ਕੰਚਨਪ੍ਰੀਤ ਮੀਡੀਆ ਦੇ ਸਾਹਮਣੇ ਪੇਸ਼ ਹੋਈ। ਉਹ ਮਜੀਠਾ ਪੁਲਿਸ ਸਟੇਸ਼ਨ ਪਹੁੰਚੀ, ਜਿੱਥੇ ਉਹ ਜਾਂਚ ਵਿੱਚ ਸ਼ਾਮਲ ਹੋਈ।
ਕੰਚਨਪ੍ਰੀਤ ਦਾ ਹਊਆ ਜਿਹੜਾ ਆ, ਉਹ ਜੋ ਮੌਜੂਦਾ ਸਰਕਾਰ ਨੇ ਖੜਾ ਕੀਤਾ। ਪਹਿਲੀ ਤੇ ਗੱਲ ਹੈ ਕਿ ਪੰਜਾਬ ਦੀ ਰਵਾਇਤ ਹੈ, ਪੰਜਾਬ ਦਾ ਸੱਭਿਆਚਾਰ ਹੈ ਕਿ ਚਾਹੇ ਜਿੱਡਾ ਮਰਜ਼ੀ ਵੱਡੇ ਤੋਂ ਵੱਡਾ ਦੁਸ਼ਮਣ ਵੀ ਹੋਵੇ, ਵਿਰੋਧੀ ਹੋਵੇ, ਉਹਦੀ ਵੀ ਜਿਹੜੀ ਧੀ ਭੈਣ ਹੁੰਦੀ ਹੈ, ਦੁਸ਼ਮਣ ਵੀ ਉਹਦਾ ਸਤਿਕਾਰ ਕਰਦੇ। ਪਰ ਪਹਿਲੀ ਵਾਰ ਦੇਖਿਆ ਹੈ ਕਿ ਰਾਜਨੀਤੀ ਦੇ ਵਿੱਚ, ਸਿਰਫ ਰਾਜਨੀਤੀ ਦੇ ਵਿੱਚ ਅੱਗੇ ਵਧਣ ਲਈ ਇੱਕ ਬੱਚੀ ਨੂੰ ਪ੍ਰਚਾਰ ਕਰਨ ਤੋਂ ਰੋਕਣ ਲਈ, ਉਹਦੀ ਜਿਹੜੀ ਇੱਕ ਸ਼ਖਸੀਅਤ ਉੱਭਰ ਰਹੀ ਹੈ ਇੱਕ ਬਤੌਰ ਆਗੂ ਦੇ, ਉਹਨੂੰ ਰੋਕਣ ਲਈ ਕੇਸਾਂ ਦੇ ਵਿੱਚ ਉਲਝਾਇਆ ਜਾ ਰਿਹਾ।
ਕਿੰਨੀ ਜ਼ਿਆਦਾ ਡਿਪਲੋਇਮੈਂਟ ਕੀਤੀ ਗਈ ਹੈ, ਛਾਉਣੀ ਦੇ ਵਿੱਚ ਤਬਦੀਲ ਕੀਤਾ ਗਿਆ ਪੂਰੇ ਮਜੀਠੇ ਨੂੰ।
ਮੈਨੂੰ ਹੈਰਾਨੀ ਤੇ ਇਸੇ ਗੱਲ ਦੀ ਹੈ ਨਾ ਜੀ, ਇੱਕ ਕੁੜੀ ਨੇ ਪੇਸ਼ ਹੋਣਾ ਤੇ ਮੇਰਾ ਖਿਆਲ ਅਸੀਂ ਵੀ ਪੰਜ ਸੱਤ ਜਣੇ ਹੀ ਹੈ। ਪਹਿਲਾਂ ਵੀ ਕਿਹਾ ਸੀਗਾ ਕਿ ਇੰਨੇ ਕੁ ਜਣੇ ਹੀ ਆਵਾਂਗੇ ਤੇ ਸਾਰਿਆਂ ਨੂੰ ਪਤਾ ਸੀਗਾ ਕਿ ਇਨਵੈਸਟੀਗੇਸ਼ਨ ਜੁਆਇਨ ਕਰਨੀ ਹੈ, ਜੋ ਅਦਾਲਤ ਨੇ ਹੁਕਮ ਕੀਤਾ ਹੈ। ਅਦਾਲਤ ਤੇ ਭਰੋਸਾ ਹੈ ਸਾਨੂੰ ਵੀ ਔਰ ਕੰਚਨਪ੍ਰੀਤ ਨੂੰ ਵੀ। ਅਦਾਲਤ ਨੇ ਬੜੀ ਵੱਡੀ ਉਹਨੂੰ ਰਾਹਤ ਦਿੱਤੀ ਹੈ ਕਿ ਜਿੰਨੇ ਉਹਦੇ ਵਿਰੁੱਧ ਮੁਕੱਦਮੇ ਚਾਰ ਦਰਜ ਸੀ, ਚੌਂ ਦੇ ਵਿੱਚੋਂ ਹੀ ਉਹਨੂੰ ਇੰਟਰਮ ਬੇਲ ਦਿੱਤੀ ਹੈ, ਅਰੈਸਟ ਸਟੇ ਦਿੱਤੀ ਹੈ, ਇਨਵੈਸਟੀਗੇਸ਼ਨ ਜੁਆਇਨ ਕਰਨ ਦੇ ਉਹਨੂੰ ਜਿਹੜਾ ਆ ਹੁਕਮ ਕੀਤੇ ਨੇ ਤੇ ਔਰ ਨਾਲ ਹੀ ਕਿ ਜੇ ਕੋਈ ਪ੍ਰਸ਼ਾਸਨ ਕੋਈ ਮੁਕੱਦਮਾ ਦਰਜ ਕਰਦਾ ਹੈ ਤੇ ਸੱਤ ਡੇ ਦਾ ਜਿਹੜਾ ਸੱਤ ਦਿਨ ਦਾ, ਇੱਕ ਹਫਤੇ ਦਾ ਨੋਟਿਸ ਜਿਹੜਾ ਆ, ਉਹ ਉਹਨੂੰ ਦੇਣਾ ਪਊਗਾ।
ਪਰ ਵਲਟੋਹਾ ਸਾਹਿਬ, ਇੱਕ ਮਹਿਲਾ ਦੇ ਲਈ ਇਹ
ਇਹਨਾਂ ਦੇ ਵਿਚਾਰਿਆਂ ਦੇ ਵੱਸ ਦੀ ਗੱਲ ਨਹੀਂ ਕਿ ਨਾ ਕਿਸੇ ਐਸਐਚਓ ਦੇ ਹੈ, ਨਾ ਕਿਸੇ ਡੀਐਸਪੀ ਦੇ ਹੈ, ਨਾ ਕਿਸੇ ਐਸਪੀ ਤੇ ਨਾ ਐਸਐਸਪੀ ਤੇ ਨਾ ਡੀਆਈਜੀ।
ਔਰ ਇਸੇ ਦੇ ਦੌਰਾਨ ਇੱਕ ਐਸਐਸਪੀ ਨੂੰ ਸਸਪੈਂਡ ਤੱਕ ਕਰ ਦਿੱਤਾ ਜਾਂਦਾ ਹੈ।
ਇਹ ਉਹਨੂੰ ਕਿਵੇਂ ਵੇਖਦੇ ਹੋ?
ਲੱਗਦਾ ਕਿ ਉਹ ਵੀ ਇਸੇ ਮਾਮਲੇ ਦੇ ਨਾਲ ਜੋੜ ਕੇ ਲੋਕ ਦੇਖ ਰਹੇ ਹੋ।
ਇਹ ਤਾਂ ਮੇਰਾ ਖਿਆਲ ਕੋਈ ਓਹਲਾ ਹੀ ਨਹੀਂਗਾ।
ਕੋਈ ਓਹਲਾ ਹੀ ਨਹੀਂ ਗਿਆ, ਨਾ ਤਾਂ ਸਰਕਾਰ ਨੇ ਖੰਡਨ ਕੀਤਾ ਹੈ ਜਦੋਂ ਮੀਡੀਆ ਰਿਪੋਰਟਾਂ ਇਹ ਆਈਆਂ ਨੇ ਕਿ ਉਹਨੂੰ ਕੇਵਲ ਇਸ ਕਰਕੇ ਕਿ ਕੰਚਨਪ੍ਰੀਤ ਨੂੰ ਤੂੰ ਅਰੈਸਟ ਕਿਉਂ ਨਹੀਂ ਕੀਤਾ, ਕਿਉਂ ਨਹੀਂ ਸਖਤੀ ਕੀਤੀ, ਉਹਨੂੰ ਉਹਦਾ ਸ਼ਿਕਾਰ ਬਣਾ ਕੇ ਇੱਕ ਯੋਗ ਅਫਸਰ ਨੂੰ, ਇੱਕ ਵਧੀਆ ਅਫਸਰ ਨੂੰ ਉਹਦੇ ਜਿਹੜਾ ਸਰਵਿਸ ਹੈ, ਬੁੱਕ ਹੈ, ਉਹਦੇ ਉੱਤੇ ਜੋ ਕੁਛ ਅੰਕਿਤ ਕੀਤਾ ਗਿਆ, ਜੋ ਕੁਛ ਦਰਜ ਕਰ ਦਿੱਤਾ ਗਿਆ, ਸਸਪੈਂਸ਼ਨ ਦੇ ਆਰਡਰ ਜਿਹੜੇ ਹੈ, ਤੇ ਉਹ ਬੜੀ ਵੱਡੀ ਬੇਇਨਸਾਫੀ ਹੈ ਇੱਕ ਯੰਗ ਆਫੀਸਰ ਦੇ ਨਾਲ ਜਿਹਨੇ ਡੀਜੀਪੀ ਦੇ ਅਹੁਦੇ ਤੱਕ ਜਾਣਾ ਸੀਗਾ। ਸਾਨੂੰ ਉਹਦੇ ਨਾਲ ਹਮਦਰਦੀ ਹੈ, ਪਰ
ਪਰ ਪਰ ਵਲਟੋਹਾ ਸਾਹਿਬ, ਇੱਥੇ ਸਵਾਲ ਹੈ ਕਿ ਚੋਣ ਜਿੱਤਣ ਤੋਂ ਬਾਅਦ ਇਹ ਕਿਉਂ ਹੱਥਕੰਡੇ ਅਪਣਾਏ ਜਾ ਰਹੇ? ਕੀ ਜਿਹੜੀ ਇਹ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਚੋਣਾਂ ਆ ਰਹੀਆਂ, ਉਹਦੇ 'ਚ ਕੋਈ ਅਹ, ਡਰਾਉਣ ਧਮਕਾਉਣ ਦੇ ਲਈ ਕੀਤਾ ਜਾ ਰਿਹਾ?
ਦੇਖੋ, ਪਹਿਲੀ ਤੇ ਗੱਲ ਹੈ ਕਿ ਰਾਜਨੀਤੀ ਕਰੋ ਹੀ ਹੈ। ਇਹ ਵੀ ਸੁਣਿਆ ਸੀ ਕਿ ਰਾਜਨੀਤੀ ਗੰਦੀ ਵੀ ਹੋ ਗਈ ਹੈ, ਗੰਦੀ ਕਰਨ ਵਾਲੇ ਵੀ ਆ ਗਏ, ਪਰ ਐਡੀ ਗੰਦੀ ਕਰ ਦਿੱਤੀ ਕਿ ਸਿੱਧਾ ਹੀ ਕਹਿੰਦੇ ਆ ਕਿ ਸਾਮ ਦਾਮ ਦੰਡ ਭੇਦ, ਚਾਹੇ ਲੜਾਈ ਝਗੜਾ ਕਰਨਾ ਪਵੇ, ਚੋਣ ਜਿੱਤਣੀ ਹੈ। ਤੁਹਾਡੇ ਸਾਹਮਣੇ ਹੀ ਹੈ ਮਨੀਸ਼ ਸਿਸੋਦੀਆ ਦੇ ਬਿਆਨ। ਉਸ ਮਨੀਸ਼ ਸਿਸੋਦੀਆ ਦੇ ਬਿਆਨ ਨੇ, ਉਹ ਆਮ ਆਦਮੀ ਪਾਰਟੀ ਦੀ ਨੀਤੀ ਹੈ ਰਾਜਨੀਤਿਕ, ਉਸੇ ਦੇ ਤਹਿਤ ਹੀ ਪੰਜਾਬ ਦੇ ਵਿੱਚ ਉਹ ਅੱਗੇ ਵਧ ਰਹੇ ਨੇ। ਪਰ ਉਹਨਾਂ ਨੂੰ ਇਹ ਨਹੀਂ ਪਤਾ ਹੈ ਕਿ ਪੰਜਾਬ ਹੈ, ਇਹਨੂੰ ਪਿਆਰ ਨਾਲ ਤੇ ਭਾਵੇਂ ਕਲਾਵੇ ਤੇ ਲੈ ਲਓ, ਤੇ ਤੁਸੀਂ ਲੋਕਾਂ ਨੂੰ ਉਦੋਂ ਸਬਜ਼ ਬਾਗ ਵਿਖਾ ਕੇ, ਅਪਣੱਤ ਦਿਖਾ ਕੇ ਠੱਗੀ ਮਾਰ ਗਏ, ਪਰ ਜੇ ਤੁਸੀਂ ਕਹੋ ਕਿ ਦਬਾ ਕੇ ਜਿਹੜਾ ਆ, ਡਰਾ ਕੇ ਜਿਹੜਾ ਆ, ਭੌਂ ਕੇ ਪੰਜਾਬ ਦੇ ਉੱਤੇ ਕਰੋਗੇ, ਇਹ ਜਿਹੜੇ ਆ ਇਹ ਸਪਰਿੰਗ ਵਾਂਗੂ ਉੱਠਦੇ ਨੇ।
ਕੰਚਨਪ੍ਰੀਤ ਦਾ ਡਰ ਕਿਉਂ ਹੈ ਇੰਨਾ?
ਮੈਂ ਤੁਹਾਨੂੰ ਦੱਸਾਂ ਜੀ, ਮੈਨੂੰ ਕੱਲ ਕਿਸੇ ਆਫੀਸਰ ਦਾ ਫੋਨ ਆਇਆ, ਬੜੇ ਸੀਨੀਅਰ ਅਫਸਰ ਦਾ, ਤੇ ਉਹਨੇ ਮੇਰੇ ਨਾਲ ਇਹੀ ਗੱਲ ਕੀਤੀ ਕਿ ਕੰਚਨਪ੍ਰੀਤ ਕੱਲ ਨੂੰ ਜਿਹੜਾ ਇਨਵੈਸਟੀਗੇਸ਼ਨ ਜੁਆਇਨ ਕਰ ਰਹੀ ਹੈ। ਮੈਂ ਕਿਹਾ ਤਾਂ ਹਾਂਜੀ, ਮੈਂ ਕਰ ਰਹੀ ਹੈ ਜੀ, ਅਦਾਲਤ ਦੇ ਹੁਕਮ ਹੈ। ਮੈਨੂੰ ਕਹਿੰਦਾ ਮੈਨੂੰ ਬਾਕੀ ਤੇ ਪਤਾ ਕੋਈ ਨਹੀਂ ਕਿ ਦੋ ਹਜ਼ਾਰ ਸਤਾਈ ਦੀ ਐਮਐਲਏ ਜ਼ਰੂਰ ਬਣ ਗਈ ਸੀ ਸਾਡੀ ਕੁੜੀ।
ਪਰ ਤੁਹਾਨੂੰ ਨਹੀਂ ਲੱਗਦਾ ਕਿ ਜਿੰਨਾ
ਹਾਂਜੀ, ਉਹਨੇ ਕਿਹਾ ਕਨਫਰਮ।
ਕਿਹੜੇ ਹਲਕੇ ਤੋਂ?
ਤਾਮਝਾਮ ਨਜ਼ਰ ਆ ਰਿਹਾ, ਉਹਦੇ ਨਾਲ ਉਹਨੂੰ ਹੀਰੋ ਬਣਾਉਣ ਦੀ ਕੋਸ਼ਿਸ਼ ਹੋ ਰਹੀ?
ਹਾਂ, ਉਹਨੇ ਕਿਹਾ ਵੀ ਇਹ ਮੰਨਦੇ ਬਾਕੀ ਦਾ ਮੈਨੂੰ ਕਿਸੇ ਦਾ ਪਤਾ ਨਹੀਂ ਗਾ, ਆਂਦਾ ਵੀ ਦੋ ਹਜ਼ਾਰ ਸਤਾਈ ਚ ਕੰਚਨਪ੍ਰੀਤ ਤੇ ਐਮਐਲਏ ਜਿੱਤੀ ਪਈ।
ਅੱਛਾ, ਉਹਦਾ ਹੀ ਡਰ ਹੈ ਜੀ।
ਹਾਂ, ਉਹਦਾ ਡਾਇਲਾਗ ਸੀ ਅਫਸਰ ਦਾ। ਇੱਥੋਂ ਤੁਸੀਂ ਹਿਸਾਬ ਲਾ ਲਓ ਵੀ ਡਰ ਕਾਹਦਾ ਲੱਗਦਾ। ਅੱਛਾ, ਇੱਕ ਇਹ ਨਹੀਂ, ਇਸ ਕੁੜੀ ਦੀ ਜਿਹੜੀ ਰਾਜਨੀਤਿਕ ਸਮਰੱਥਾ ਆ, ਇੱਕ ਉਹਦੇ ਕੋਲ ਜਿਹੜਾ ਲੌਜਿਕ ਹੈ ਗੱਲ ਕਰਨ ਦਾ, ਉਹਨੇ ਪੰਜਾਬ ਦੀ ਫਿਜ਼ਾ ਚੇਂਜ ਕਰਕੇ ਰੱਖਤੀ ਰਾਜਨੀਤੀ ਦੀ। ਔਰ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਸ਼ਬਦ ਸੀ, ਅਸੀਂ ਕੁਦਰਤੀ ਇਕੱਠੇ ਕਿਤੇ ਹੋ ਗਏ, ਉੱਥੇ ਗੱਲ ਚੱਲ ਪਈ ਵੀ ਕੰਚਨ ਵੀ ਆਗੂ ਬਣ ਗਈ। ਉਹ ਤੇ ਯਾਰ ਮੈਨੂੰ ਇਸ ਗੱਲ ਦੀ ਹੈਰਾਨੀ ਆ ਕਿ ਜਿਨ੍ਹਾਂ ਦਾ ਪੰਜਾਬ ਨਾਲ ਕੋਈ ਲਾਗਾ ਦੇਗਾ ਨਹੀਂਗਾ, ਹੋਰ ਯੂਪੀ ਦੇ, ਬਿਹਾਰ ਦੇ, ਉਧਰ ਸਾਊਥ ਇੰਡੀਆ ਦੇ ਆਂਦੇ, ਮੈਨੂੰ ਕਈਆਂ ਨੇ, ਲੀਡਰਾਂ ਨੇ, ਐਮਪੀਆਂ ਨੇ ਕਿਹਾ ਕਿ ਇਹ ਕੁੜੀ ਕਿੱਥੋਂ ਲਿਆਂਦੀ? ਹਾਂਜੀ ਹਾਂ, ਵੀ ਸੋਸ਼ਲ ਮੀਡੀਆ ਤੇ
ਸੋਸ਼ਲ ਮੀਡੀਆ ਤੇ ਵੀ ਸਟਾਰ।
ਮਤਲਬ ਇਹੀ ਕਾਰਨ ਹੈ ਕਿ ਸਰਕਾਰ ਉਹ ਤੋਂ, ਆਮ ਆਦਮੀ ਪਾਰਟੀ ਸਰਕਾਰ ਉਹ ਤੋਂ ਡਰ ਰਹੀ ਹੈ।
ਸਟਾਰ। ਉਹ ਡਰ ਰਹੀ ਹੈ।
ਇਹ 'ਚ ਕੋਈ ਡਰਾਮਾ ਨਹੀਂ ਗਿਆ ਕਿ ਬੱਚੀਆਂ ਦੇ ਮਨ ਤੇ ਅਸਰ ਵੀ ਹੁੰਦਾ ਆ। ਹਾਂਜੀ, ਇੱਕ ਛੋਟੇ ਜਿਹੇ ਬੱਚੇ ਦੀ ਮਾਂ ਵੀ ਆ ਉਹ, ਪਰ ਉਹ ਚੜ੍ਹਦੀ ਕਲਾ 'ਚ ਆ। ਜਿੰਨਾ ਮਰਜ਼ੀ ਕਰ ਲੈਣ, ਅਕਾਲੀ ਦਲ ਇਸ ਬੱਚੀ ਦੇ ਨਾਲ ਆ। ਉਹ ਅਕਾਲੀ ਦਲ ਦੇ ਪਰਿਵਾਰ ਦੀ ਬੱਚੀ ਆ ਔਰ ਮੈਂ ਇਹ ਕਹਿ ਦੇਵਾਂ ਕਿ ਉਹ ਪੰਜਾਬ ਦੀ ਧੀ ਹੈ ਤੇ ਹਰੇਕ ਨੂੰ ਉਹਦੇ ਨਾਲ ਖੜਨਾ ਚਾਹੀਦਾ ਜਿਹੜੀ ਉਹਦੇ ਨਾਲ ਬੇਇਨਸਾਫੀ ਹੋ ਰਹੀ ਹੈ, ਜੋ ਉਹਦੇ ਨਾਲ ਧੱਕਾ ਹੋ ਰਿਹਾ।
ਧੰਨਵਾਦ।
ਵੱਖਰੇ ਵੱਖਰੇ ਮਾਮਲੇ ਜਿਹੜੇ ਪੇਸ਼ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ? ਮੈਂ ਮੈਂ ਕੀ ਕਹਿਣਾ ਚਾਹੋਗੇ ਕੀ
ਮਾਨਯੋਗ ਅਦਾਲਤ ਦੇ ਹੁਕਮ ਤੇ ਪਹੁੰਚੇ।
ਮੈਨੂੰ ਪੂਰਾ ਮਾਣਯੋਗ ਅਦਾਲਤ ਤੇ ਪੂਰਾ ਯਕੀਨ ਆ, ਜੋ ਵੀ ਹੋਊਗਾ ਵਧੀਆ ਹੀ ਹੋਊਗਾ।
ਸਬਰ ਇੱਕ ਮਿੰਟ।
ਧੰਨਵਾਦ।